ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲੈ ਕੇ ਆਏ ਜੀ ਆਪਾਂ ਇੱਕ ਹੋਰ ਨਵੀਂ ਵੀਡੀਓ, ਜਿਹੜੀ ਕੱਲ੍ਹ ਤੁਹਾਨੂੰ ਵੀਡੀਓ ਪਾਈ ਸੀਗੀ ਤੇ ਤੁਸੀਂ ਉਹਦੇ ਵਿੱਚ ਪਸੰਦ ਕਰ ਲਏ ਹੋਣੇ ਆ ਤੇ ਬਹੁਤ ਸਾਰੇ ਫੋਨ ਕਾਲ ਆ ਰਹੇ ਨੇ ਤੇ ਆਰਡਰ ਵੀ ਆਏ ਨੇ। ਤੇ ਅੱਜ ਵੀ ਆਪਾਂ ਉਹਦੇ ਰਿਲੇਟਡ ਹੀ ਵੀਡੀਓ ਲੈ ਕੇ ਆਏ ਹਾਂ, ਛੋਟੇ ਛੋਟੇ ਬੱਚਿਆਂ ਦੇ ਸੈੱਟ ਲੈ ਕੇ ਆਏ ਹਾਂ। ਤੇ ਸ਼ੁਰੂ ਕਰਦੇ ਹਾਂ ਜੀ ਫਿਰ ਵੀਡੀਓ। ਤੇ ਇੱਕ ਤਾਂ ਪਹਿਲਾਂ ਤੁਹਾਨੂੰ ਮੋਜੇ ਹੀ ਦਿਖਾ ਦਿੰਦੀ ਹਾਂ, ਮੈਂ ਕੱਲ੍ਹ ਦੀ ਵੀਡੀਓ 'ਚ ਵੀ ਦੋ ਸੈੱਟ ਦਿਖਾਏ ਸੀਗੇ। ਇਹ ਸਿੰਪਲ ਨੇ ਜੀ, ਤੁਹਾਨੂੰ ਮੈਂ ਦਿਖਾਏ ਸੀਗੇ, ਪਰ ਸਿੰਪਲ ਵੀ ਨਹੀਂ। ਆ ਦੇਖੋ ਬੁਣਤੀ ਪਾਈ ਹੋਈ ਇਹਦੇ ਵਿੱਚ ਵੀ, ਐਦਾਂ ਪੈਂਦੇ ਨੇ ਇਹ, ਜੁੱਤੀ ਵਾਂਗ ਹੋ ਜਾਂਦੇ ਆ ਹਨਾ। ਤੇ ਇਹ ਹੈਗੇ ਨੇ ਫੁੱਲਾਂ ਵਾਲੇ ਜੀ, ਇਹ ਸਿੱਧੀ ਜਿਵੇਂ ਪੰਜਾਬੀ ਜੁੱਤੀ ਹੁੰਦੀ ਆ ਆਪਣੀ, ਉੱਦਾਂ ਬਣ ਜਾਂਦੇ ਨੇ ਇਹ। ਤੇ ਪ੍ਰਾਈਜ਼ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ, ਇਹਦਾ ਹੈਗਾ ਜੀ ਇੱਕ ਸੌ ਵੀਹ ਰੁਪਇਆ ਤੇ ਇਹ ਹੈਗਾ ਜੀ ਸੌ ਰੁਪਇਆ। ਜਿਹਨੇ ਜਿਹਨੇ ਲੈਣਾ ਤੇ ਸਕਰੀਨਸ਼ਾਟ ਲੈ ਲਓ ਜੀ, ਤੁਸੀਂ ਆਰਡਰ ਪਲੇਸ ਕਰ ਦਿਓ, ਠੀਕ ਹੈ ਜੀ। ਤੇ ਇਹ ਦੇਖੋ ਜੀ ਕਿਊਟ ਜਿਹੇ ਸੈੱਟ ਕਿੰਨੇ ਪਿਆਰੇ ਲੱਗਦੇ ਨੇ। ਇਹ ਹੈਗੇ ਨੇ ਜੀ ਇਨਰ ਸੈੱਟ, ਜਿਵੇਂ ਆਪਾਂ ਬੱਚੇ ਨੂੰ ਜ਼ਿਆਦਾ ਗੋਈਆ ਮੋਈਆ ਜਿਹਾ ਨਹੀਂ ਕਰਨਾ ਹੈਗਾ ਹਨਾ, ਹਲਕਾ ਜਿਹਾ ਕੁਝ ਪਾਉਣਾ ਚਾਹੁੰਦੇ ਹੋ ਤੇ ਨਿੱਘਾ ਵੀ ਹੋਵੇ, ਤੇ ਉਹਦੇ ਵਾਸਤੇ ਇਹ ਇਨਰ ਸੈੱਟ ਬੈਸਟ ਹੈ ਜੀ। ਦੇਖੋ ਇਹ ਇਨਰ ਹੈ ਜੀ ਇਹਦੇ ਨਾਲ ਦੀ। ਇਹ ਹੈਗੇ ਨੇ ਜੀ ਛੋਟੇ ਛੋਟੇ ਕਿਊਟ ਜਿਹੇ ਮੋਜੇ ਤੇ ਇਹ ਮੀਟਨ ਨੇ ਹੱਥਾਂ ਵਿੱਚ ਪਾਉਣ ਵਾਸਤੇ ਹੁੰਦੇ ਆ ਹਨਾ, ਪਤਾ ਹੀ ਹੈ ਮੇਰੇ ਭੈਣਾਂ ਨੂੰ। ਤੇ ਇਹ ਟੋਪੀ ਹੈ ਜੀ ਨਾਲ, ਇਹ ਜੋੜ ਕੇ ਤਾਂ ਰੱਖੇ ਹੋਏ ਨੇ ਜੀ ਕਿਉਂਕਿ ਸੈੱਟ ਖਰਾਬ ਨਾ ਹੋ ਜੇ, ਕਿਉਂਕਿ ਛੋਟੀਆਂ ਚੀਜ਼ਾਂ ਨੇ ਇਹ ਇੱਧਰ ਉੱਧਰ ਹੋ ਜਾਂਦੀਆਂ ਨੇ ਹਨਾ, ਇਹ ਤਾਂ ਕਰਕੇ ਆਪਾਂ ਇਹਦੇ ਨਾਲ ਰੱਖੇ ਹੋਏ ਨੇ। ਡਿਟੇਲਿੰਗ ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਕੀਤੀ ਹੋਈ ਆ, ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਹੋਇਆ ਜੀ ਹਨਾ। ਇਹ ਕਰੋਸ਼ੀਆ ਨਾਲ ਕੀਤਾ ਹੋਇਆ ਆ, ਇਹ ਲਟਕਣ ਟਾਈਪ ਬਣਾਏ ਹੋਏ ਨੇ ਇਹ। ਇਹ ਤਾਂ ਬਿਲਕੁਲ ਛੋਟੇ ਬੱਚੇ ਦੇ ਹੀ ਆਊਗਾ ਕਿਉਂਕਿ ਇਹਨੂੰ ਮਿਣਨ ਦੀ ਤਾਂ ਮੈਨੂੰ ਲੱਗਦਾ ਵੀ ਜ਼ਰੂਰਤ ਹੈ ਨਹੀਂ ਹਨਾ, ਬਾਕੀ ਭੈਣਾਂ ਨੂੰ ਪਤਾ ਹੀ ਲੱਗ ਜੂਗਾ ਸਾਈਜ਼ ਦਾ। ਇਹ ਬਿਲਕੁਲ ਛੋਟੇ ਬੱਚਿਆਂ ਵਾਸਤੇ ਆ, ਪਰ ਫਿਰ ਵੀ ਕਈਆਂ ਨੇ ਆਰਡਰ ਕਰਨਾ ਹੁੰਦਾ, ਉਹ ਫਿਰ ਪੁੱਛਦੀਆਂ ਨੇ ਹਨਾ, ਮੈਂ ਦੱਸੇ ਦਵਾਂ। ਇਹ ਲਓ ਜੀ ਗਿਆਰਾਂ ਇੰਚ ਲੈਂਥ ਆ ਜੀ, ਤੁਸੀਂ ਆਪਣੇ ਬੇਬੀ ਦੇ ਜਿਹੜੇ ਨਾਪ ਲੈ ਲਿਓ, ਛੋਟੇ ਛੋਟੇ ਕੱਪੜੇ ਉਹਦੇ ਕੋਲ ਹੋਰ ਵੀ ਹੋਣੇ, ਕੋਈ ਟੀ-ਸ਼ਰਟ ਦਾ ਨਾਪ ਲੈ ਲਿਓ ਹਨਾ, ਤੇ ਪ੍ਰੋਪਰ ਤੁਹਾਨੂੰ ਫਿਟਿੰਗ ਆ ਜੂਗੀ ਇਹਦੀ। ਸਾਢੇ ਸੱਤ ਇੱਧਰ ਨੂੰ ਹੈ ਜੀ। ਤੇ ਮੋਜਿਆਂ ਦਾ ਤਾਂ ਪਤਾ ਹੀ ਹੈ, ਛੋਟੇ ਬੱਚੇ ਦੇ ਨੇ ਇਹ, ਇਹ ਤਾਂ ਜੇ ਛੋਟੇ ਵੱਡੇ ਹੋਣਗੇ ਤਾਂ ਇੱਥੋਂ ਟਾਈਟ ਹੋ ਜਾਣਗੇ ਹਨਾ। ਆਹ ਦੇਖੋ ਐਦਾਂ ਐਦਾਂ ਹੀ ਇਹ ਹੁੰਦੇ ਨੇ ਆਪਣੇ। ਤੇ ਟੋਪੀ ਵੀ ਬਹੁਤ ਸੋਹਣੀ ਬਣੀ ਹੋਈ ਹੈ ਇਹਦੇ ਨਾਲ ਦੀ, ਤੇ ਪੂਰਾ ਸੈੱਟ ਹੈ ਜੀ ਇਹ। ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ ਜੀ, ਆਪਾਂ ਦੋ ਸੈਂਪਲ ਤਿਆਰ ਕਰਵਾਏ ਨੇ। ਇਹ ਹੈਗਾ ਜੀ ਪਿਆਜੀ ਰੰਗ, ਦੇਖੋ ਕਿੰਨੇ ਸੋਹਣੇ ਸੋਹਣੇ ਰੰਗ ਨੇ ਇਹ।
ਇਹ ਦੇਖੋ ਜੀ, ਨਾਪਣ ਦੀ ਜ਼ਰੂਰਤ ਨਹੀਂ ਜੀ, ਸੇਮ ਸਾਈਜ਼ ਆ, ਬਿਲਕੁਲ ਇਹੀ ਆ। ਤੇ ਇਹਦੇ ਨਾਲ ਦੀ ਟੋਪੀ ਥੋੜੀ ਜਿਹੀ ਹੋਰ ਲੋਟ ਦੇ, ਉਹਦੀ ਹੋਰ ਲੋਟ ਆ। ਤੇ ਇਹ ਦੇਖੋ, ਉੱਪਰ ਆਹ ਲੱਗਿਆ ਹੋਇਆ ਇਹਦੇ, ਤੇ ਇਹਦੇ ਨਾਲ ਵੀ ਮੋਜੇ ਤੇ ਮਿਟਨ ਨੇ। ਤੇ ਜੇ ਪ੍ਰਾਈਸ ਦੀ ਗੱਲ ਕਰੀਏ ਆਪਾਂ, ਤੇ ਪ੍ਰਾਈਸ ਹੈਗਾ ਇਹਨਾਂ ਦਾ ਜੀ ਤਿੰਨ ਸੌ ਵੀਹ ਰੁਪਇਆ ਪਰ ਪੀਸ, ਠੀਕ ਹੈ ਜੀ। ਤਿੰਨ ਸੌ ਵੀਹ ਦਾ ਇਹ, ਤਿੰਨ ਸੌ ਵੀਹ ਦਾ ਇਹ। ਤੇ ਛੋਟੇ ਛੋਟੇ ਕਿਊਟ ਜਿਹੇ ਹੈਗੇ ਨੇ ਜੀ, ਤੁਹਾਡੇ ਬੱਚਿਆਂ ਦੇ ਬਹੁਤ ਸੋਹਣੇ ਲੱਗਣਗੇ ਪਾਏ ਹੋਏ। ਤੇ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਬਾਏ ਕਰ ਸਕਦੇ ਹੋ ਜੀ। ਆ ਦੇਖੋ, ਇਹਨਾਂ ਦਾ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜੀ, ਠੀਕ ਹੈ ਜੀ। ਤੇ ਆਰਡਰ ਭੈਣੇ ਜਲਦੀ ਪਲੇਸ ਕਰਿਓ ਤਾਂ ਕਿ ਤੁਸੀਂ ਕਿਤੇ ਰਹਿ ਨਾ ਜਾਵੋ, ਹਨਾ। ਤੇ ਇਹ ਹੈ ਜੀ ਇੱਕ ਕਰੋਸ਼ੇ ਦਾ ਬੁਣਿਆ ਹੋਇਆ ਬਲੈਕ ਤੇ ਵਾਈਟ, ਦੇਖੋ ਕਿੰਨੀ ਸੋਹਣੀ ਡਿਟੇਲਿੰਗ ਕੀਤੀ ਹੋਈ ਆ। ਤੇ ਪਿੱਛੋਂ ਇਦਾਂ ਜੀ। ਤੇ ਇਹਦਾ ਨਾਪ ਮੈਂ ਤੁਹਾਨੂੰ ਦੱਸ ਦਿੰਦੀ ਆ, ਇਹ ਚੌਦਾਂ ਇੰਚ ਲੈਂਥ ਹੈ ਜੀ ਇਹਦੀ, ਤੇ ਇੱਧਰ ਨੂੰ ਹੈਗਾ ਜੀ ਦਸ ਇੰਚ। ਜੇ ਤੁਹਾਡੇ ਬੱਚੇ ਦਾ ਨਾਪ ਇੱਧਰੋਂ ਦਸ ਇੰਚ ਤੇ ਇੱਧਰ ਨੂੰ ਚੌਦਾਂ ਇੰਚ, ਹਾਂਜੀ, ਜੇ ਚੌਦਾਂ ਇੰਚ ਆ ਜਾਂ ਤੁਸੀਂ ਲੈ ਸਕਦੇ ਹੋ। ਤੇ ਬਿਲਕੁਲ ਬਹੁਤ ਸੋਹਣਾ ਲੱਗੂਗਾ ਪਾਇਆ ਹੋਇਆ। ਨੀਚੇ ਨੂੰ ਜੋ ਮਰਜ਼ੀ ਪਾ ਕੇ ਉੱਪਰ ਨੂੰ ਇਹ ਪਾ ਦਿਓ ਤੇ ਤੁਹਾਡੇ ਬੱਚੇ ਨੂੰ ਨਿੱਘ ਵੀ ਮਿਲੂਗੀ ਤੇ ਸੋਹਣਾ ਵੀ ਲੱਗਦਾ ਪਾਇਆ ਹੋਇਆ, ਠੀਕ ਹੈ ਜੀ। ਤੇ ਜੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਹੈਗਾ ਜੀ ਇਹਦਾ ਦੋ ਸੌ ਅੱਸੀ ਰੁਪਇਆ, ਠੀਕ ਹੈ। ਬਟਨ ਵਗੈਰਾ ਬਿਲਕੁਲ ਰੈਡੀ ਆ ਜੀ, ਤੁਸੀਂ ਮੰਗਵਾ ਕੇ ਆਪਣੇ ਬੱਚੇ ਨੂੰ ਸੋਹਣਾ ਜਿਹਾ ਬਣਾ ਸਕਦੇ ਹੋ ਜੀ। ਤੇ ਇਹ ਹੈਗੀ ਨੇ ਆਪਣੇ ਕੋਲ ਟੋਪੀਆਂ। ਇਹ ਟੋਪੀ ਇਹਦੇ ਨਾਲ ਵੀ ਮੈਚ ਹੁੰਦੀ ਆ, ਦੇਖੋ ਇਨਰ ਸੈੱਟ ਦੇ ਨਾਲ ਇਹ ਇਦਾਂ ਦੀ ਟੋਪੀ ਆ ਇਹ, ਇਹ ਦੇਖੋ। ਤੇ ਇੱਕ ਇਹ ਟੋਪੀ ਹੈ, ਇਹ ਬੇਬੀ ਗਰਲ ਦੇ ਬਹੁਤ ਸੋਹਣੀ ਲੱਗੂਗੀ ਲਈ ਹੋਈ। ਛੋਟੀ ਛੋਟੀ ਟੋਪੀਆਂ ਨੇ ਦੇਖੋ। ਇੱਕ ਇਹ ਪੱਗ ਟਾਈਪ ਹੈ ਜੀ, ਇਹਦੇ ਬਟਨ ਰਹਿੰਦਾ, ਬਟਨ ਲਾ ਕੇ ਦੇਵਾਂਗੇ ਆਪਾਂ। ਜੇ ਤੁਹਾਨੂੰ ਇਹ ਪਸੰਦ ਆ ਤੁਸੀਂ ਇਹ ਵੀ ਲੈ ਸਕਦੇ ਹੋ ਆਪਣੇ ਛੋਟੇ ਬੱਚੇ ਵਾਸਤੇ, ਠੀਕ ਹੈ ਜੀ। ਤੇ ਟੋਪੀਆਂ ਦਾ ਨਾਪ ਵੀ ਮੈਂ ਦੱਸ ਦਿੰਦੀ ਹਾਂ ਤੁਹਾਨੂੰ, ਤੁਸੀਂ ਆਪਣੇ ਬੱਚੇ ਦੀ ਟੋਪੀ ਨਾਪ ਲਿਓ। ਤੇ ਇਹ ਦੇਖੋ, ਇਹ ਵੀ ਬਹੁਤ ਸੋਹਣੇ ਲੱਗਦੇ ਨੇ। ਤੇ ਇਹ ਹੈਗੀ ਥੋੜ੍ਹੀ ਜਿਹੀ ਵੱਡੀ ਆ ਇਹ, ਇਹ ਇੱਦਾਂ ਇਹ ਮੂੰਹ ਵਾਲੇ ਪਾਸੇ ਆ ਜਾਊਗਾ ਜੀ, ਇੱਦਾਂ ਇੱਥੇ ਤਣੀਆਂ ਬੰਨ ਹੋ ਜਾਣਗੀਆਂ, ਇੱਦਾਂ ਹੁੰਦੀ ਹੈ ਇਹ, ਠੀਕ ਹੈ ਜੀ। ਤੇ ਇਹਦੀ ਮੈਂ ਟੋਪੀ ਤੁਹਾਨੂੰ ਨਾਪਦਾ ਮਾੜਾ ਜਿਹਾ, ਇੱਧਰ ਨੂੰ ਸਾਢੇ ਪੰਜ ਇੰਚ ਹੈ ਜੀ, ਇਹ ਇਸ ਪਾਸੇ ਨੂੰ ਸਾਢੇ ਪੰਜ ਇੰਚ ਆ। ਜੇ ਤੁਹਾਡੇ ਬੱਚੇ ਦੇ ਸਿਰ ਦੇ ਅਕੋਰਡਿੰਗ ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਇਹ ਛੋਟੀ ਹੈ ਇਹਨਾਂ ਨਾਲੋਂ।
ਇਹ ਹੈਗੀ ਜੀ ਸੱਤ ਇੰਚ, ਸਾਢੇ ਸੱਤ, ਸਾਢੇ ਸੱਤ ਇੰਚ ਤੇ ਇਹਨਾਂ ਦਾ ਪ੍ਰਾਈਸ ਹੈਗਾ ਜੀ ਸੱਤਰ ਰੁਪਇਆ ਪਰ ਪੀਸ। ਠੀਕ ਹੈ ਜੀ, ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਆਹ ਲਓ ਜੀ, ਇਕੱਠਿਆਂ ਦੀ ਫੋਟੋ ਖਿੱਚ ਕੇ ਤੁਸੀਂ ਉਹਤੇ ਨਿਸ਼ਾਨ ਲਾ ਕੇ ਭੇਜ ਦਿਓ ਮੈਨੂੰ। ਠੀਕ ਹੈ ਜੀ, ਕਲਰ ਸਾਰੇ ਅਲੱਗ-ਅਲੱਗ ਨੇ ਤੇ ਡਿਜ਼ਾਈਨ ਵੀ ਸਾਰਿਆਂ ਦਾ ਅਲੱਗ-ਅਲੱਗ ਆ ਤੇ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਰੈਡੀ ਨੇ ਇਹ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੇ ਹੁਣ ਆ ਗਈਆਂ ਆਪਣੇ ਕੋਲ ਇਨਰਾਂ ਜੀ। ਕੱਲ੍ਹ ਵੀ ਆਪਾਂ ਵੀਡੀਓ 'ਚ ਦਿਖਾਈਆਂ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਸੋਹਣੀਆਂ ਸੋਹਣੀਆਂ ਇਨਰਾਂ ਲੈ ਕੇ ਆਏ ਜੀ। ਦੇਖੋ, ਇਹਨਾਂ ਦਾ ਪ੍ਰਾਈਸ ਹੈਗਾ ਇੱਕ ਸੌ ਵੀਹ ਰੁਪਏ ਪਰ ਪੀਸ ਜੀ। ਠੀਕ ਹੈ ਜੀ, ਮੈਂ ਤੁਹਾਨੂੰ ਇੱਕ ਨਾਪ ਕੇ ਦਿਖਾ ਦਿੰਦੀ ਹਾਂ ਤੇ ਕੱਲ੍ਹ ਵੀ ਮੈਂ ਤੁਹਾਨੂੰ ਦਿਖਾਈਆਂ ਸੀਗੀਆਂ। ਬਹੁਤ ਪਿਆਰੀਆਂ ਚੀਜ਼ਾਂ ਨੇ ਜੀ, ਸੋਹਣੀਆਂ ਲੱਗਦੀਆਂ ਨੇ ਕਿਉਂਕਿ ਸੌਫਟ ਜਿਹਾ ਬੇਬੀ ਹੁੰਦਾ ਆਪਣਾ, ਸੌਫਟ ਜਿਹੀ ਪਸ਼ਮ ਲੱਗੀ ਹੋਈ ਆ ਇਹਨੂੰ ਤੇ ਸਾਢੇ ਗਿਆਰਾਂ ਇੰਚ ਹੈ ਜੀ ਲੈਂਥ ਇਹਦੀ ਤੇ ਇਹ ਵੀ ਸੇਮ ਹੈ ਜੀ। ਇਹ ਦੇਖੋ ਜੀ, ਇੱਕ ਸੌ ਵੀਹ ਰੁਪਏ ਪਰ ਪੀਸ ਜੀ। ਕਲਰ ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਲੈ ਸਕਦੇ ਹੋ। ਇਹ ਸੇਮ ਨੇ ਜੀ ਦੋਨੋਂ ਹੀ। ਠੀਕ ਹੈ ਜੀ, ਤੁਸੀਂ ਇਹਨਾਂ ਚੋਂ ਦੋਨਾਂ ਚੋਂ ਲੈ ਸਕਦੇ ਹੋ ਤੇ ਸਾਈਜ਼ ਇਹ ਥੋੜ੍ਹਾ ਜਿਹਾ ਛੋਟਾ ਹੋਊਗਾ, ਇਹਨੂੰ ਵੀ ਨਾਪ ਦਿੰਦੀ ਹਾਂ ਮੈਂ। ਇਹ ਸਾਢੇ ਗਿਆਰਾਂ, ਸਾਢੇ ਦਸ ਹੈ ਜੀ, ਇਹ ਗਿਆਰਾਂ ਇੰਚ, ਸਾਢੇ ਗਿਆਰਾਂ, ਹਾਂ ਇਹ ਸਾਢੇ ਗਿਆਰਾਂ, ਇੱਕ ਇੰਚ ਛੋਟੀ ਹੈ ਜੀ ਇਹਦੇ ਨਾਲੋਂ, ਇਹ ਵਾਲੀ ਛੋਟੀ ਹੈ ਇੱਕ ਇੰਚ ਤੇ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ, ਤੇ ਇਹ ਦੇਖੋ ਜੀ, ਇਹਨੂੰ ਵੀ ਨਾਪ ਦਿੰਦੀ ਹਾਂ ਮੈਂ। ਇਹ ਦਸ ਇੰਚ ਹੈ ਜੀ, ਇਹਦੀ ਲੈਂਥ ਦਸ ਇੰਚ ਹੈ ਤੇ ਇਹਦੀ ਵੀ ਆਪਾਂ ਦੇਖ ਲੈਂਦੇ ਹਾਂ। ਇਹ ਗਿਆਰਾਂ ਇੰਚ, ਸਵਾ ਗਿਆਰਾਂ ਇੰਚ ਹੈ ਜੀ। ਭੈਣੇ ਮੈਸੇਜ ਤਾਂ ਕਰਿਓ ਜੇ ਤੁਹਾਨੂੰ ਆਰਡਰ ਪਲੇਸ ਕਰਨਾ ਹੋਊਗਾ, ਹੈ ਨਾ, ਫਿਰ ਮੇਰੇ ਤੋਂ ਰਿਪਲਾਈ ਨਹੀਂ ਹੁੰਦੇ ਤੇ ਫਿਰ ਤੁਸੀਂ ਗੁੱਸੇ ਹੋ ਜਾਂਦੇ ਵੀ ਰਿਪਲਾਈ ਨਹੀਂ ਕਰਦੇ। ਫੋਨ ਕਾਲ ਮੈਂ ਬਹੁਤ ਘੱਟ ਲੈਣ ਲੱਗ ਗਈ ਹੁਣ ਕਿਉਂਕਿ ਮੇਰਾ ਬਹੁਤ ਕੰਮ ਵਿਗੜ ਜਾਂਦਾ ਸੀਗਾ। ਗਿਆਰਾਂ ਇੰਚ ਹੈ ਜੀ ਇਹਦੀ ਵੀ। ਬਸ ਤੁਸੀਂ ਵੀਡੀਓ ਸਕਿੱਪ ਨਾ ਕਰਿਆ ਕਰੋ, ਫਿਰ ਤੁਹਾਨੂੰ ਆਪਣੇ ਆਪ ਹੀ ਸਮਝ ਲੱਗ ਜੂਗੀ, ਹੈ ਨਾ, ਜੇ ਆਪਾਂ ਛੋਟੀ ਛੋਟੀ ਚੀਜ਼ਾਂ ਨੂੰ ਧਿਆਨ ਨਾਲ ਦੇਖਾਂਗੇ। ਤੇ ਇਹ ਦੇਖੋ, ਇਹ ਥੋੜ੍ਹਾ ਥੋੜ੍ਹਾ ਜਿਹਾ ਫਰਕ ਆ, ਪਰ ਜਿਵੇਂ ਤੁਹਾਡੇ ਦੋ ਬੇਬੀ ਨੇ ਤੁਸੀਂ ਦੋਨਾਂ ਵਾਸਤੇ ਲੈ ਸਕਦੇ ਹੋ। ਲੈਂਥ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹਦੀ ਲੈਂਥ ਹੈਗੀ ਜੀ ਸਾਢੇ ਗਿਆਰਾਂ ਇੰਚ। ਠੀਕ ਹੈ ਜੀ, ਜ਼ਿਆਦਾ ਤਾਂ ਲੈਂਥ ਦਾ ਹੀ ਹੁੰਦਾ ਇਹ। ਇੱਧਰੋਂ ਨੌ ਇੰਚ ਹੈ ਜੀ। ਠੀਕ ਹੈ ਜੀ, ਦੇਖੋ ਕਿੰਨੇ ਪਿਆਰੇ ਕਲਰ ਨੇ, ਬਲੈਕ ਐਂਡ ਵਾਈਟ, ਕਿਸੇ ਵੀ ਕੱਪੜੇ ਉੱਪਰ ਵੇਅਰ ਹੋ ਜਾਂਦਾ ਇਹ। ਇਹ ਬਾਰਾਂ ਇੰਚ ਹੈ ਜੀ, ਇਹ ਬਾਰਾਂ ਇੰਚ। ਤੁਸੀਂ ਹੁਣ ਧਿਆਨ ਰੱਖਿਓ ਵੀ ਕਿਹੜੀ ਕਿੰਨੇ ਇੰਚ ਦੀ ਆ, ਕਿਉਂਕਿ ਮੈਂ ਦੱਸਦਾ ਫਿਰ ਮੈਂ ਭੁੱਲ ਜਾਂਦੀ ਹਾਂ, ਜਾਂ ਤੁਸੀਂ ਮੈਸੇਜ ਕਰਦੇ ਹੋ ਵੀ ਮਿਣ ਕੇ ਦੱਸ ਦਿਓ, ਫਿਰ ਦੁਬਾਰਾ ਨਹੀਂ ਜੀ, ਤੁਸੀਂ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ। ਠੀਕ ਹੈ ਜੀ, ਬਹੁਤ ਪਿਆਰੀਆਂ ਚੀਜ਼ਾਂ ਨੇ ਇਹ, ਹੈਂਡਮੇਡ ਹੁੰਦੇ ਨੇ, ਇਹਨਾਂ ਨੂੰ ਟਾਈਮ ਲੱਗਦਾ। ਜੇ ਤੁਸੀਂ ਆਰਡਰ ਪਲੇਸ ਕਰਨਾ ਤਾਂ ਤੁਸੀਂ ਕਰ ਸਕਦੇ ਹੋ। ਗਰਮੀ ਗਰਮੀ ਆਪਾਂ ਰੈਡੀ ਕਰ ਲਾਂਗੇ, ਕਿਉਂਕਿ ਇਹ ਸਿਰਫ ਆਪਾਂ ਨੇ ਸੈਂਪਲ ਪੀਸ ਬਣਵਾਏ ਨੇ। ਤੁਸੀਂ ਇਹਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆ ਗਏ ਜੀ ਸੈੱਟ ਆਪਣੇ ਕੋਲ। ਮੈਂ ਤੁਹਾਨੂੰ ਕੱਲ ਰੈੱਡ ਦਿਖਾਇਆ ਸੀਗਾ, ਇਹ ਉਹਦੇ ਵਿੱਚ ਹੀ ਇਹ ਗ੍ਰੀਨ ਜਿਹਾ ਸ਼ੇਡ ਆ, ਬਹੁਤ ਸੋਹਣਾ ਦੇਖੋ। ਇਹਦੇ ਨਾਲ ਵੀ ਪ੍ਰੋਪਰ ਐਸੈਸਰੀ ਆ, ਮੋਜੇ ਨੇ ਤੇ ਟੋਪੀ ਹੈ ਜੀ। ਬਸ ਇਹਦੇ ਨਾਲ ਵਿਦਆਊਟ ਪਜਾਮੀ ਹੈ ਇਹ। ਉਹ ਰੈੱਡ ਸੈੱਟ ਹੈਗਾ ਸੀਗਾ ਸੱਤ ਸੌ ਰੁਪਏ ਦਾ, ਇਹ ਹੈਗਾ ਜੀ ਸਾਢੇ ਪੰਜ ਸੌ ਰੁਪਏ ਦਾ, ਕਿਉਂਕਿ ਇਹਦੇ ਨਾਲ ਪਜਾਮੀ ਨਹੀਂ ਹੈਗੀ, ਠੀਕ ਹੈ ਜੀ। ਤੁਸੀਂ ਇਹਨੂੰ ਬਾਏ ਕਰ ਸਕਦੇ ਹੋ। ਤੇ ਡਿਟੇਲਿੰਗ ਤੁਸੀਂ ਨੇੜੇ ਹੋ ਕੇ ਦਿਖਾ ਦਿਓ ਮਾੜਾ ਜਿਹਾ। ਬੁਣਤੀ ਦੇਖੋ ਜੀ, ਬਟਨ ਦੇਖੋ ਕਿੰਨੇ ਪਿਆਰੇ ਲੱਗੇ ਹੋਏ ਨੇ। ਤੇ ਇਹ ਮੋਜੇ ਜੇ ਟਾਈਟ ਹੋਣਗੇ, ਮੋਜਿਆਂ ਦਾ ਸਾਈਜ਼ ਦੇਖ ਲਓ ਤੁਸੀਂ, ਇੱਧਰ ਨੂੰ ਛੇ ਉਂਗਲ ਨੇ ਜੀ, ਠੀਕ ਹੈ ਜੀ। ਲੈਂਥ ਮੈਂ ਤੁਹਾਨੂੰ ਇਹਦੀ ਮਿਣ ਕੇ ਦੱਸ ਦਿੰਨੀ ਆ, ਇਹ ਸਾਢੇ ਤੇਰਾਂ ਇੰਚ ਹੈ ਜੀ। ਇਹ ਦੇਖ ਲਓ ਧਿਆਨ ਨਾਲ, ਬਸ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਤੁਹਾਨੂੰ ਬਾਰ-ਬਾਰ ਮੈਸੇਜ ਕਰਨ ਦੀ ਵੀ ਜ਼ਰੂਰਤ ਨਹੀਂ ਹੁੰਦੀ। ਤੇ ਜਿਹੜੀਆਂ ਉੱਨ ਮੰਗਦੇ ਨੇ ਮੇਰੇ ਭੈਣਾਂ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਭੈਣੇ, ਉੱਨ ਸਾਡੇ ਕੋਲ ਬਸ ਅਸੀਂ ਕੋਟੀਆਂ ਬਣਾ ਕੇ ਹੀ ਸੇਲ ਕਰਦੇ ਹਾਂ, ਠੀਕ ਹੈ। ਤੇ ਉੱਨ ਨਹੀਂ ਹੈਗੀ, ਹੁਣ ਆਪਾਂ ਮੰਗਵਾਈ ਹੋਈ ਹੈ ਸਗੋਂ ਦੁਕਾਨ ਦੇ ਵਿੱਚੋਂ, ਖਤਮ ਹੋ ਗਈ ਸੀ ਜਿੱਥੋਂ ਆਪਾਂ ਲੈਂਦੇ। ਇਹ ਦੇਖੋ ਜੀ, ਜੇ ਕਿਸੇ ਆਪਣੇ ਬੱਚੇ ਨੇ ਬੇਬੀ ਨੂੰ ਫੌਜੀ ਬਣਾਉਣਾ, ਮਿਲਟਰੀ ਕਲਰ ਹੈ ਜੀ, ਦੇਖੋ ਕਿੰਨਾ ਪਿਆਰਾ ਹੈ ਨਾ, ਸੋਹਣੇ ਲੱਗਦੇ ਆ, ਕਿਊਟ ਕਿਊਟ ਜਿਹੇ ਸੈੱਟ ਇਹ। ਇਹਦੇ ਨਾਲ ਵੀ ਹੱਥਾਂ ਵਿੱਚ ਪਾਉਣ ਵਾਲੇ ਗਲਵਜ਼ ਵੀ ਹੈਗੇ ਆ, ਹਨਾ। ਤੇ ਦੇਖੋ ਕਲਰ ਕਿੰਨਾ ਪਿਆਰਾ, ਡਿਟੇਲਿੰਗ ਕਿੰਨੀ ਸੋਹਣੀ ਕੀਤੀ ਹੋਈ ਆ। ਤੇ ਇਹਦੇ ਨਾਲ ਪਜਾਮੀ ਵੀ ਹੈਗੀ ਹੈ ਭੈਣੇ, ਇਹ ਦੇਖੋ ਪਜਾਮੀ ਵੀ ਹੈਗੀ ਆ, ਮੋਜੇ ਵੀ ਹੈਗੇ ਨੇ ਤੇ ਟੋਪੀ ਵੀ ਹੈਗੀ ਆ। ਤੇ ਤੁਹਾਡਾ ਬੱਚਾ ਇਹਨੂੰ ਪਾ ਕੇ ਫੌਜੀ ਜ਼ਰੂਰ ਬਣ ਜਾਊਗਾ ਜੀ, ਜੇ ਹੁਣ ਨਾ ਬਣਿਆ ਤਾਂ ਵੱਡਾ ਹੋ ਕੇ ਬਣ ਜਾਊ। ਤੁਸੀਂ ਇਹਨੂੰ ਵੀ ਲੈ ਸਕਦੇ ਹੋ ਜੀ, ਹੈ ਨਾ। ਤੇ ਲੈਂਥ ਮੈਂ ਇਹਦੀ ਦੱਸ ਦਿੰਨੀ ਆ ਵੀ ਕਿੰਨੀ ਹੈ। ਇਹਦੀ ਲੈਂਥ ਹੈਗੀ ਜੀ ਗਿਆਰਾਂ ਇੰਚ, ਠੀਕ ਹੈ ਜੀ। ਤੇ ਇਹਦੀ ਪਜਾਮੀ ਦੀ ਲੈਂਥ ਵੀ ਆਪਾਂ ਨਾਪ ਲੈਂਦੇ ਆ। ਇਹਦੀ ਪਜਾਮੀ ਹੈਗੀ ਜੀ ਸਾਢੇ ਗਿਆਰਾਂ ਇੰਚ, ਠੀਕ ਹੈ ਜੀ। ਤੁਸੀਂ ਇਹਨੂੰ ਲੈ ਸਕਦੇ ਹੋ ਤੇ ਇਹਦਾ ਪ੍ਰਾਈਸ ਹੈਗਾ ਜੀ ਛੇ ਸੌ ਰੁਪਇਆ। ਤੇ ਇਹਦਾ ਪ੍ਰਾਈਸ ਮੈਂ ਤੁਹਾਨੂੰ ਨਾ ਸਾਢੇ ਪੰਜ ਸੌ ਦੱਸਿਆ, ਤੇ ਸਾਢੇ ਪੰਜ ਸੌ ਨਹੀਂ ਜੀ, ਇਹਦਾ ਚਾਰ ਸਾਢੇ ਚਾਰ ਸੌ ਆ, ਸੌਰੀ ਗਲਤੀ ਹੋ ਗਈ ਜੀ। ਇਹਦਾ ਸਾਢੇ ਚਾਰ ਸੌ ਆ ਕਿਉਂਕਿ ਇਹਦੇ ਨਾਲ ਪਜਾਮੀ ਨਹੀਂ ਹੈਗੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਛੇ ਸੌ ਰੁਪਏ ਦਾ। ਤੇ ਛੇ ਸੌ ਰੁਪਇਆ ਲਾ ਕੇ ਤੁਸੀਂ ਆਪਣੇ ਬੱਚੇ ਨੂੰ ਫੌਜੀ ਬਣਾਓ ਜੀ। ਦੇਖੋ ਕਿੰਨਾ ਸੋਹਣਾ ਕਲਰ ਆ। ਤੇ ਸਾਰੀਆਂ ਚੀਜ਼ਾਂ ਇਹਦੇ ਨਾਲ ਜੁਆਇੰਟ ਕੀਤੀਆਂ ਹੋਈਆਂ ਨੇ ਵੀ ਤਾਂ ਕਿ ਇੱਧਰ ਉੱਧਰ ਗੁੰਮ ਨਾ ਜਾਣ। ਤੇ ਖੋਲ੍ਹਿਆ ਮੈਂ ਤਾਂ ਨਹੀਂ ਕਿਉਂਕਿ ਆਪਾਂ ਨੂੰ ਪਤਾ ਹੀ ਆ ਵੀ ਕਿੰਨਾ ਕੁ ਸਾਈਜ਼ ਆ, ਹੈ ਨਾ। ਤੇ ਤੁਸੀਂ ਇਹ ਲੈ ਸਕਦੇ ਹੋ ਜੀ, ਪਰ ਆਰਡਰ ਤੁਹਾਨੂੰ ਵੀਡੀਓ ਦੇਖਣ ਸਾਰ ਨਾਲ ਦੀ ਨਾਲ ਕਰ ਦੇਣੇ ਨੇ ਜੀ, ਠੀਕ ਹੈ। ਤੇ ਦੇਖੋ ਇਹ ਤੁਹਾਨੂੰ ਮੈਂ ਸਾਰੀਆਂ ਇੱਕ ਵਾਰੀ ਦਿਖਾ ਦਿੰਦੀ ਹਾਂ।
ਦੇਖੋ ਜੀ, ਕਿੰਨੇ ਸੋਹਣੇ ਨੇ, ਕਲਰਫੁੱਲ ਚੀਜ਼ਾਂ ਨੇ ਇਹ। ਤੁਹਾਡੇ ਬੱਚੇ ਵੀ ਨਾ ਕਲਰਾਂ ਵਾਂਗ, ਫੁੱਲਾਂ ਵਾਂਗ ਖਿੜੇ ਰਹਿਣ ਜੀ, ਹਨਾ। ਬਸ ਭੈਣੇ, ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਤੇ ਜਿਹਨੂੰ ਜਿਹਨੂੰ ਸਾਡੀ ਵੀਡੀਓ ਸੋਹਣੀਆਂ ਲੱਗਦੀਆਂ ਤਾਂ ਲਾਈਕ ਦਾ ਬਟਨ ਜ਼ਰੂਰ ਦੱਬਿਓ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਕਿਉਂਕਿ ਕਈ ਭੈਣਾਂ ਵੀਡੀਓ ਦੇਖ ਲੈਂਦੀਆਂ ਨੇ, ਉਹਨਾਂ ਤੋਂ ਵੀਡੀਓ ਗੁੰਮ ਹੋ ਜਾਂਦੀਆਂ ਨੇ, ਫਿਰ ਮੈਨੂੰ ਲਿੰਕ ਸ਼ੇਅਰ ਕਰਨੇ ਪੈਂਦੇ ਨੇ, ਹਨਾ ਜੀ। ਫਿਰ ਤੁਹਾਨੂੰ ਪਤਾ ਹੀ ਹੈ ਵੀ ਇੰਨਾ ਟਾਈਮ ਨਹੀਂ ਹੁੰਦਾ ਸਾਡੇ ਕੋਲ। ਤੇ ਤੁਸੀਂ ਚੈਨਲ ਨੂੰ ਕਰਕੇ ਸਬਸਕ੍ਰਾਈਬ ਜੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਇਹ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਤੇ ਬਸ ਅੱਜ ਦੀ ਵੀਡੀਓ 'ਚ ਇੰਨਾ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੀਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ ਜੀ।